ਮੈਨੂੰ ਕਿਸੇ ਨੇ ਕਿਹਾ ਨਹੀਂ, ਮੈਂ ਮਹਾਰਾਜ ਦੀ ਹਜ਼ੂਰੀ 'ਚ ਖੜ੍ਹਾ। ਮੈਨੂੰ ਕਿਸੇ ਨੇ ਰੋਕਿਆ ਨਹੀਂ। ਜਿਹੜੀ ਮੈਂ ਸਟੇਜ ਦੀ ਡਿਊਟੀ ਕਰਦਾ, ਮੈਂ ਅੱਜ ਤੋਂ ਬਾਅਦ ਨਹੀਂ ਕਰਨੀ। ਆਖੋ ਸਤਨਾਮ ਸ੍ਰੀ। ਸਾਰੇ ਜਪ ਲੋ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤ। ਗੂੰਜਾਂ ਪਾ ਦਿਓ, ਸਭ ਦੀ ਹਾਜ਼ਰੀ ਲੱਗ ਜਾਏ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤ ਵਾਹ। ਪਾਕਿਸਤਾਨ ਬਣਿਆ ਨਹੀਂ ਸੀ, ਸੰਗਤ ਆਈ ਨਾਨਕਸਰ ਤੇ ਪ੍ਰਸ਼ਾਦ ਬਹੁਤ ਹੈ ਤਰ੍ਹਾਂ ਤਰ੍ਹਾਂ ਦਾ, ਤੇ ਇੱਕ ਮਾਈ ਨੇ ਅੱਧ ਕੁ ਪਾ ਆਟਾ ਦੇ ਦਿੱਤਾ। ਉਹਨਾਂ ਨੇ ਥੱਲੇ ਰੱਖ ਲਿਆ ਵੀ ਬਾਬਾ ਨੰਦ ਸਿੰਘ ਤੇਰਾ ਆਟਾ ਪ੍ਰਵਾਨ ਕਰਨਗੇ। ਜਦੋਂ ਆਏ ਬਾਬਾ ਜੀ ਛਟੀ ਦੇ ਨਾਲ ਪ੍ਰਸ਼ਾਦ ਜਦੋਂ ਭੁਗਤਾਇਆ, ਛਟੀ ਦੇ ਨਾਲ ਉਹ ਪ੍ਰਸ਼ਾਦ ਉੱਪਰ ਲੈ ਆਏ ਆਟੇ ਦੀ ਪੋਟਲੀ। ਆ ਭਾਈ ਕੌਣ ਲਿਆਇਆ ਹੈ? ਜੀ ਇੱਕ ਮਾਈ ਨੇ ਭੇਜਿਆ ਹੈ। ਈਸ਼ਰ ਪੁੱਤਰ, ਅੱਜ ਗੁਰੂ ਸਾਹਿਬ ਦਾ ਜਿਹੜਾ ਪ੍ਰਸ਼ਾਦਾ ਤਿਆਰ ਕਰਨਾ ਹੈ ਨਾ ਥਾਲਾ, ਆਹ ਆਟੇ ਦਾ ਕਰਿਓ। ਉਹ ਸੋਚਣ ਲੱਗੇ, ਬਾਬਾ ਜੀ ਉਹ ਮਾਈ ਦੀ ਭੇਟਾ। ਧੰਨ ਬਾਬਾ ਨੰਦ ਸਿੰਘ ਜੀ ਅੰਤਰਜਾਮੀ ਕਹਿੰਦੇ, ਪਹਿਲਾਂ ਜ਼ਿਮੀਂਦਾਰਾਂ ਨੇ ਵੱਢਿਆ, ਸਾਂਭਿਆ, ਗਰੀਬਾਂ ਨੇ ਚੁਗਿਆ, ਫਿਰ ਮਾਈ ਹੱਥ ਵਿੱਚ ਸੋਟੀ ਐ, ਉਹਨੇ ਇੱਕ ਇੱਕ ਸਿੱਟਾ ਚੁਗਿਆ, ਕੁੱਟਿਆ, ਧੋਇਆ, ਬਣਾਇਆ, ਇੱਕ ਇੱਕ ਦਾਣੇ ਤੇ ਮੂਲ ਮੰਤਰ ਪਹਿਲੀ ਪੌੜੀ ਪੜ੍ਹ ਕੇ ਆਟਾ ਤਿਆਰ ਕਰਕੇ ਇਹ ਭੇਜਿਆ ਏ। ਧੰਨ ਗੁਰੂ ਨਾਨਕ ਸਾਹਿਬ ਐਂ ਛਕਣਗੇ ਜਿਵੇਂ ਭਾਈ ਲਾਲੋ ਦੀ ਕੋਧਰੇ ਦੀ ਰੋਟੀ ਖਾਧੀ। ਆਖੋ ਸਤਨਾਮ ਸ੍ਰੀ। ਓਏ ਦਰ ਉਹ ਹੈ ਬਾਬਾ ਜੀ ਦਾ ਜਿੱਥੇ ਭਾਵਨਾ, ਪ੍ਰੇਮ, ਸ਼ਰਧਾ ਸਿਖਾਈ ਜਾਂਦੀ। ਧੰਨ ਧੰਨ ਬਾਬਾ ਨੰਦ ਸਿੰਘ ਮਹਾਰਾਜ ਦੀ।